ਜਿਹੜਾ ਤੇਰੀ ਅੱਜ ਕੱਲ ਦਵਾਈ 'ਚ ਚਰਚਾ ਹੈ ਤੇਰੀ ਵੀ ਯਾਰ ਉੱਥੇ ਮੁੰਡਾ ਇੱਕ ਦਵਾਈ ਵੇਚਦਾ, ਦਵਾਈ ਵੇਚਦਾ ਵੀ ਨਹੀਂ ਕਹੂੰਗਾ ਮੈਂ ਤਾਂ ਦਿੰਦੀ ਕਹੂੰਗਾ, ਕਿਉਂਕਿ ਕੀਮਤ ਬਹੁਤ ਥੋੜੀ ਲੈਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਵੇਂ ਬਾਈ, ਕਿਵੇਂ ਕੀ ਚੀਜ਼ਾਂ ਪਾ ਕੇ ਬਣਦਾ, ਕੀ ਗੱਲਬਾਤ ਆ?
ਇਹ ਬਾਈ ਜੀ ਇਹ 'ਚ ਬਾਰਾਂ ਚੀਜ਼ਾਂ ਪੈਂਦੀਆਂ ਹੈਗੀਆਂ, ਜਾਣੀ ਕਿ ਜੇ ਪੂਰੀ ਬੱਚੇਦਾਨੀ ਵੀ ਮੱਝ ਦੀ ਨਿਕਲ ਕੇ ਢੇਰੀ ਹੋ ਜਾਏ, ਡਾਕਟਰ ਉਹਨੂੰ ਜਵਾਬ ਦੇ ਦੇ ਵੀ ਇਸ ਦਾ ਇਸ ਦਾ ਕੋਈ ਇਲਾਜ ਨਹੀਂ, ਆਪਣੀ ਮੈਡੀਸਨ ਉਸ ਨੂੰ ਵੀ ਬੰਦ ਕਰ ਦਿਓ।
ਠੀਕ ਹੈ। ਹਾਂ ਠੀਕ ਹੈ। ਲੈ ਵੀ ਮਿੱਤਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਲਹਿਰਾ ਗਾਗਾ। ਦੇਖੋ ਅਕਸਰ ਮੈਂ ਕਹਿੰਦਾ ਨਹੀਂ ਹੁੰਦਾ ਵੀ ਆਪਣਾ ਪਿੰਡ ਆ ਜਿਹੜਾ ਲਹਿਰੇ ਗਾਗੇ ਦੇ ਬਿਲਕੁਲ ਬੁੱਕਲ 'ਚ ਵਸਿਆ ਹੋਇਆ ਹਨਾ। ਤੇ ਅੱਜ ਆਪਾਂ ਖਾਸ ਲਹਿਰੇ ਗਾਗੇ ਤੋਂ ਵੀਡੀਓ ਬਣਾਉਣ ਲੱਗੇ ਆ। ਇੱਕ ਹਲਕਾ ਵੀ ਆ, ਕਸਬਾ ਵੀ ਆ ਤੇ ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਜੇ ਗੱਲ ਕਰ ਲਈਏ ਅੱਜ ਆਪਾਂ ਜਿਹੜੀ ਲਹਿਰੇ ਗਾਗੇ ਇੱਕ ਡੈਰੀ 'ਚੋਂ ਵੀਡੀਓ ਸ਼ੂਟ ਕਰ ਰਹੇ ਆ, ਤੇ ਇਹ ਵੀਰ ਦੇ ਜਿਹੜੀ ਆਪਾਂ ਕਾਲੇ ਵੀਰ ਦੇ ਘਰੋਂ ਅੱਜ ਆਪਾਂ ਡੈਰੀ 'ਚੋਂ ਵੀਡੀਓ ਬਣਾ ਰਹੇ ਆ। ਇਹ ਵੀਰ ਅੱਜ ਤੋਂ ਤਿੰਨ ਚਾਰ ਕੁ ਸਾਲ ਪਹਿਲਾਂ ਰਾਏਪੁਰ ਮਾਖਾ ਆਪਣਾ ਮੂਸੇ ਦੇ ਲਵੇ ਪਿੰਡਾ, ਉੱਥੋਂ ਚੌਦਾਂ ਕੁ ਮੱਝਾਂ ਲੈ ਕੇ ਆਉਂਦਾ ਤੇ ਥੋੜੇ ਸਮੇਂ 'ਚ ਹੀ ਮਿਹਨਤ ਕਹਿ ਲਓ ਉਹਦੀ ਬਾਈ ਦੀ ਤੇ ਉਹਦਾ ਕੰਮ ਕਰਨ ਦਾ ਤਰੀਕਾ ਕਹਿ ਲਓ ਵੀ ਇੰਨੀ ਕੁ ਜ਼ਿਆਦਾ ਉਹਨਾਂ ਨੂੰ ਡੈਰੀ ਨੂੰ ਸਕਸੈਸਫੁੱਲ ਕਰਦਾ ਵੀ ਅੱਜ ਨਾ ਬਾਈ ਕੋਲੇ ਸੌ ਤੋਂ ਪਲੱਸ ਮੱਝਾਂ ਹੋਣਗੀਆਂ। ਤੇ ਮੇਰਾ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਆਪਾਂ ਉਹ ਤੋਂ ਬਾਈ ਤੋਂ ਪੁੱਛਾਂਗੇ ਵੀ ਕਿਵੇਂ ਇਹ ਡੈਰੀ ਦੇ ਧੰਦੇ ਨੂੰ ਕਾਮਯਾਬ ਕਰਿਆ ਜਾ ਸਕਦਾ, ਕਿਉਂਕਿ ਬਹੁਤ ਭਰਾ ਇਸ ਫੀਲਡ 'ਚ ਆਉਂਦੇ ਨੇ ਤੇ ਕਈ ਵੀਰ ਕਹਿੰਦੇ ਆ ਵੀ ਬਚਦਾ ਨਹੀਂ ਹੈਗਾ ਜਾਂ ਥੋੜਾ ਸਮਾਂ ਸਟਰਗਲ ਕਰਕੇ ਹਟ ਜਾਂਦੇ ਆ। ਵੀ ਇਹ ਬਾਈ ਨੇ ਇਦਾਂ ਦਾ ਕੀ ਨੁਕਤਾ ਕਰਿਆ, ਕੀ ਖੁਰਾਕ ਪਾਉਂਦਾ, ਕਿੱਦਾਂ ਮੱਝਾਂ 'ਚੋਂ ਪੈਸੇ ਬਚਾ ਕੇ ਕਿੱਦਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਕਰਿਆ। ਮੱਝਾਂ ਪਾਉਣੀਆਂ ਵੀ ਕਿਹੜਾ ਹੁਣ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਡੇਢ ਦੋ ਲੱਖ ਦੀ ਮੱਝ ਹੋ ਗਈ ਹੈ ਨਾ, ਕਿੱਦਾਂ ਕੰਮ ਵਧਾਇਆ। ਬਾਕੀ ਇੱਕ ਬਾਈ ਕੋਲੇ ਕਮਾਲ ਦਾ ਨੁਸਖਾ ਵੀ ਹੈ ਇੱਕ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਉਂਕਿ ਬਹੁਤ ਭਰਾਵਾਂ ਨੂੰ ਫਾਇਦਾ ਹੋ ਰਿਹਾ। ਕਿਉਂ ਨਾ ਜਿਹੜੇ ਆਪਾਂ ਨੂੰ ਚਾਹਣ ਵਾਲੇ ਉਹਨਾਂ ਦਾ ਵੀ ਕੋਈ ਫਾਇਦਾ ਹੋਵੇ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ, ਗਰਮੀ ਦਾ ਟਾਈਮ ਆ, ਮੇਨ ਗੱਲ ਪਸ਼ੂ ਭਾਰ ਭੂਰ ਬਹੁਤ ਕੱਢਦੇ ਆ ਹਨਾ। ਬਾਈ ਲਵੇ ਇੱਕ ਐਨ ਕਮਾਲ ਦੀ ਚੀਜ਼ ਆ, ਮਹਿੰਗੀ ਵੀ ਨਹੀਂ ਹੈਗੀ ਕੋਈ ਜ਼ਿਆਦੇ ਹਨਾ, ਬਿਲਕੁਲ ਗਰੰਟੀ ਵਾਲਾ ਕੰਮ ਆ ਵੀ ਮੱਝ ਤੁਹਾਡੀ ਭਾਰ ਨਹੀਂ ਦਿਖਾਊਗੀ ਹਨਾ। ਤਾਂ ਆਜੋ ਬਾਕੀ ਆਪਾਂ ਬਾਈ ਨਾਲ ਮਿਲਾਵਾਂਗੇ, ਪਹਿਲਾਂ ਤਾਂ ਸਾਰੀ ਗੱਲਬਾਤ ਕਰਾਂਗੇ, ਬਾਕੀ ਦਵਾਈ ਬਾਰੇ ਵੀ ਪੁੱਛਾਂਗੇ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਪਹਿਲਾਂ ਸਾਡੇ ਫਾਰਮ ਪਹੁੰਚਣ ਦੇ ਤੁਹਾਨੂੰ ਜੀ ਆਇਆਂ ਨੂੰ ਜੀ।
ਐਡਰੈਸ ਆਪਣਾ ਨਾਂ ਦੱਸ ਦੇ ਬਾਈਆਂ ਨੂੰ।
ਮੇਰਾ ਮੰਨ ਵੀ ਨੇਮ ਪੂਰਾ ਚਿਤਵੰਤ ਸਿੰਘ ਕਾਲਾ ਜੀ, ਸਿੱਧੂ ਆਪਣਾ ਗੋਤ ਹੈ ਤੇ ਬਾਕੀ Sandhu dairy farm ਦੇ ਨਾਮ ਤੇ ਪ੍ਰਚਲਿਤ ਹੈਗਾ।
ਹਾਂ ਉੱਚੀ ਬੋਲ ਥੋੜਾ ਜਿਹਾ। ਠੀਕ ਹੈ ਜੀ, ਠੀਕ ਹੈ
ਤੇ ਇਹ ਆ ਗਿਆ ਆਪਣਾ ਤਹਿਸੀਲ ਲਹਿਰਾ ਤੇ ਆਪਣਾ ਇਹ ਤਹਿਸੀਲ ਲਹਿਰਾ ਗਾਗਾ ਜੀ, ਤੇ ਮੂਨਕ ਪੱਤਣ ਵਾਲੇ ਰੋਡ ਤੇ ਫਲਾਈਓਵਰ ਆਉਂਦਾ, ਉਹਦੇ ਨੀਚੇ ਆਪਣਾ ਮੱਝਾਂ ਦਾ ਫਾਰਮ ਹੈ ਜੀ।
ਜੀ, ਫਿਰ ਠੀਕ ਹੈ ਜੀ, ਡੈਰੀ ਆ ਗਈ ਆਪਣੀ।
ਹਾਂਜੀ ਹਾਂਜੀ, ਡੇਅਰੀ ਹੈਗੀ।
ਹਾਂ, ਇਹ ਕਿਵੇਂ ਸ਼ੁਰੂ ਕਿਵੇਂ ਕਰਿਆ, ਕਿਵੇਂ ਆਇਆ, ਕਿਵੇਂ ਇੱਥੇ ਆਉਣ ਦਾ ਸਬੱਬ ਕਿਵੇਂ ਬਣਿਆ? ਨੇੜੇ ਰਹੀ ਜੀ ਤੂੰ ਥੋੜਾ ਜਿਹਾ ਬਾਈ।
ਸੋ ਇਹ ਸੀ ਪਹਿਲਾਂ ਪਿੰਡ ਦੇ ਵਿੱਚ ਦੁੱਧ ਦੀ ਸੇਲਿੰਗ ਕਰਦੇ ਸੀਗੇ।
ਠੀਕ ਹੈ।
ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈਗਾ ਵੀ ਡੈਰੀਆਂ ਵਾਲੇ ਤਾਂ ਇੱਕ ਤਰ੍ਹਾਂ ਦੀ ਲੁੱਟ ਮਚਾ ਰਹੇ ਹੈਗੇ, ਪ੍ਰੋਫਿਟ ਬਚਦਾ ਨਹੀਂਗਾ।
ਠੀਕ ਹੈ, ਠੀਕ ਹੈ।
ਉਹ ਤਾਂ ਕਰਕੇ ਵੀ ਪਿੰਡ ਛੱਡ ਕੇ ਇੱਥੇ ਵੀ ਸ਼ਹਿਰ ਦੇ ਵਿੱਚ ਸਪਲਾਈ ਹੈ ਦੁੱਧ।
ਅੱਛਾ, ਪਿੰਡ ਛੱਡ ਕੇ ਸ਼ਹਿਰ ਚ ਆਏ, ਪੂਰੇ ਘਰ ਘਰ ਜਾ ਕੇ ਦੁੱਧ ਪਾਇਆ।
ਹਾਂਜੀ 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 ਹਾਂਜੀ। ਉਰੇ ਹੁਣ ਉਰੇ ਲਗਭਗ ਸੱਤਰ ਕੁ ਰੁਪਏ ਦੁੱਧ ਪੈ ਰਿਹਾ ਜੀ।
ਹੁਣ ਕੀ ਰੇਟ ਪੈ ਰਿਹਾ ਦੁੱਧ ਆਪਣਾ? ਹੈਗੇ ਸੌ ਤੋਂ ਪਲੱਸ ਮੱਝ ਹੋਣੀ ਹੁਣ।
ਹਾਂਜੀ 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 ਹਾਂਜੀ
ਠੀਕ ਹੈ। ਤੇ ਚੱਲ ਮੱਝਾਂ ਨਾਲ ਤਾਂ ਆਪਾਂ ਤੇਰੀ ਖੁਰਾਕ ਬਾਰੇ ਬਾਅਦ ਵਿੱਚ ਪੁੱਛਾਂਗੇ। ਜਿਹੜਾ ਤੇਰੀ ਅੱਜ ਕੱਲ ਦਵਾਈ 'ਚ ਚਰਚਾ ਹੈ ਤੇਰੀ ਵੀ ਯਾਰ ਉੱਥੇ ਮੁੰਡਾ ਇੱਕ ਦਵਾਈ ਵੇਚਦਾ, ਦਵਾਈ ਵੇਚਦਾ ਵੀ ਨਹੀਂ ਕਹੂੰਗਾ ਮੈਂ ਤਾਂ ਦਿੰਦੀ ਕਹੂੰਗਾ, ਕਿਉਂਕਿ ਕੀਮਤ ਬਹੁਤ ਥੋੜੀ ਲੈਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਵੇਂ ਬਾਈ, ਕਿਵੇਂ ਕੀ ਚੀਜ਼ਾਂ ਪਾ ਕੇ ਬਣਦਾ, ਕੀ ਗੱਲਬਾਤ ਆ?
ਇਹ ਬਾਈ ਜੀ ਇਹ 'ਚ ਬਾਰਾਂ ਚੀਜ਼ਾਂ ਪੈਂਦੀਆਂ ਹੈਗੀਆਂ, ਦੇਸੀ ਚੀਜ਼ਾਂ ਦੀ ਮੈਡੀਸਨ ਹੈ ਇਹ, ਅਤੇ ਗਰੰਟੀ ਨਾਲ ਆਪਾਂ ਮੈਡੀਸਨ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਬੇਸ਼ੱਕ ਮੰਨ ਵੀ ਬੰਦਾ ਵਿੱਚ ਬਹੁਤ ਜ਼ਿਆਦਾ ਖਰਚ ਕਰ ਬਹਿੰਦਾ ਇਸ ਕੰਮ 'ਤੇ, ਉਹਨੂੰ ਫਿਰ ਵੀ ਫਾਇਦਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ,
ਜਾਣੀ ਕਿ ਜੇ ਪੂਰੀ ਬੱਚੇਦਾਨੀ ਵੀ ਮੱਝ ਦੀ ਨਿਕਲ ਕੇ ਢੇਰੀ ਹੋ ਜਾਵੇ, ਡਾਕਟਰ ਉਹਨੂੰ ਜਵਾਬ ਦੇ ਦੇ ਵੀ ਇਸ ਦਾ ਇਸ ਦਾ ਕੋਈ ਇਲਾਜ ਨਹੀਂ, ਆਪਣੀ ਮੈਡੀਸਨ ਉਸ ਨੂੰ ਵੀ ਬੰਦ ਕਰ ਦੂਗੀ ਗਰੰਟੀ ਨਾਲ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਇਹਦਾ ਰਿਜ਼ਲਟ ਤੀਸਰੇ ਦਿਨ ਦਾ ਰਿਜ਼ਲਟ ਹੈ ਜੀ, ਆਪਾਂ ਲਿਖ ਕੇ ਦੇ ਦਾਂਗੇ ਜੇ ਨਾ ਤਿੰਨ ਦਿਨਾਂ ਬਾਅਦ ਭਾਰ ਬੰਦ ਹੋਵੇ। ਅਸਲ ਤਾਂ ਉਸੇ ਦਿਨ ਅਤੇ ਨਹੀਂ ਦੂਸਰਾ ਤੀਸਰਾ ਲਾਸਟ ਦਿਨ ਹੈ ਜੀ।
ਠੀਕ ਹੈ, ਹਾਂ,
ਤੀਸਰੇ ਦਿਨ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਵੀ ਸਾਡੀ ਮੱਝ ਚਾਹੇ ਗਾਂ ਹੈ ਚਾਹੇ ਅਫਸਰ ਝੋਟੀ ਹੈ ਵੀ ਉਹਦਾ ਭਾਰ ਨਹੀਂ ਬੰਦ ਹੋਇਆ ਜੀ।
ਠੀਕ ਹੈ, ਹਾਂ, ਹਾਂ। ਜਦੋਂ ਬੰਦਾ ਯਾਰ ਦਵਾਈ ਲੈ ਗਿਆ, ਮਤਲਬ ਕਿ ਮੰਜਾ ਡਾ ਕੇ ਪੈਣ ਵਾਲਾ ਕੰਮ ਬੰਦ ਹੋ ਜੂ ਹਨਾ।
ਭਾਵੇਂ ਉਹਨੂੰ ਚਾਹੇ ਜੇ ਜਿਹੜੀ ਆਪਣੀ ਮੈਡੀਸਨ ਹੈ ਤੀਸਰੇ ਦਿਨ ਚਾਹੇ ਬਘਿਆੜੀ ਲੱਗੀ ਹੈ ਉਹਦੇ, ਚਾਹੇ ਟਾਂਕੇ ਲੱਗੇ ਆ, ਆਪਾਂ ਛੱਤ 'ਤੇ ਟਾਂਕੇ ਜਾਂ ਬਘਿਆੜੀ ਖਿਲਾ ਸਕਦੇ ਹਾਂ।
ਹਾਂ, ਹਾਂ, ਖਿਲਾਵਾਂਗੇ।
ਇਸ ਤੋਂ ਵੱਡਾ ਰਿਜ਼ਲਟ ਆਪਾਂ ਦੇ ਵੀ ਨਹੀਂ ਸਕਦੇ।
ਠੀਕ ਹੈ, ਸ਼ਰਤ ਤੇ ਖਿਲਾਵਾਂਗੇ।
ਹਾਂਜੀ ਅਤੇ ਹਾਂਜੀ ਹਾਂਜੀ
ਅੱਛਾ, ਬਾਰਾਂ ਚੀਜ਼ਾਂ ਦਾ ਮਿਸ਼ਰਣ ਨੂੰ ਲੈ ਕੇ ਇਹ ਦਵਾਈ ਬਣੀ ਆ, ਉਹ ਆਪਾਂ ਸੀਕ੍ਰੇਟ ਹੈ ਕਿ?
ਹਾਂ ਹਾਂ ਹਾਂਜੀ ਹਾਂਜੀ। ਅਤੇ ਜਾਣੀ ਕਿ ਠੰਡੀਆਂ ਚੀਜ਼ਾਂ ਇਹਨਾਂ ਨਾਲ ਦੁੱਧ ਵੀ ਵੱਧਦਾ, ਵਿੱਚ ਹੁੰਦੀਆਂ ਮੈਡੀਸਨਾਂ ਭਾਰ ਦੀ, ਖੈਰ ਹੋਰ ਵੀ ਵਿੱਚ ਬਹੁਤ ਦਿੰਦੇ ਹੈਗੇ, ਵਿੱਚ ਕਹਿੰਦੇ ਵੀ ਦੁੱਧ 'ਤੇ ਅਟੈਕ ਕਰਦੀਆਂ ਹੈਗੀਆਂ, ਪਰ ਇਹ ਠੰਡੀਆਂ ਚੀਜ਼ਾਂ ਇਹਦੇ ਨਾਲ ਦੁੱਧ ਵੀ ਵਧੂਗਾ ਅਤੇ ਇਹ ਸਮੱਸਿਆ ਤਾਂ ਬੰਦ ਹੋਣੀ ਹੋਣੀ ਹੈਗੀ।
ਹਾਂ, ਹਾਂ, ਹਾਂ। ਜਿਵੇਂ ਆਪਾਂ ਵੀ ਪਸ਼ੂ ਨੂੰ ਸੂਣ ਤੋਂ ਪਹਿਲਾਂ ਦਿੰਨੇ ਆ, ਕਈ ਵਾਰੀ ਸੂਣ ਤੋਂ ਪਹਿਲਾਂ ਹੀ ਜ਼ਿਆਦਾ ਸਮੱਸਿਆ ਆਉਂਦੀ ਹੈ ਹਨਾ।
ਹਾਂਜੀ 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 ਹਾਂਜੀ।
ਜਿਵੇਂ ਹੁਣ ਹਲੇ ਮਹੀਨਾ ਰਹਿੰਦਾ, ਦੋ ਮਹੀਨੇ ਆਉਂਦਾ, ਲੇਵਾ ਬਣਾਉਣ ਤੇ ਤਾਂ ਨਹੀਂ ਕੋਈ ਦਿੱਕਤ ਆਉਂਦੀ?
ਲੇਵੇ ਬਣਾਉਣ ਦੀ ਤਾਂ ਕੋਈ ਦਿੱਕਤ ਨਹੀਂ, ਇਹ ਤਾਂ ਠੰਡੀ ਮੈਡੀਸਨ ਹੈ।
ਹਾਂ,
ਕਹਿਣ ਦਾ ਭਾਵ ਇਹ ਜਿਹੜਾ ਭਾਰ ਹੈ ਪਸ਼ੂ ਦੇ ਜਾਂ ਤੋਂ ਵੀ ਜਾਂ ਤਾਂ ਲਾ ਲਓ ਆਪਾਂ ਹੁਣ ਖਾਣੇਦਾਨੀ ਨੈਚੁਰਲ ਰਹੇ, ਜ਼ਹਿਰੀਲੇ ਹੈਗੇ।
ਠੀਕ ਹੈ, ਹਾਂ, ਠੀਕ ਹੈ,
ਦੂਸਰੀ ਗੱਲ ਹੁਣ ਬੰਨ ਖੋਲ੍ਹ ਨਹੀਂ ਰਹੀ, ਇੱਕ ਥਾਂ ਪਸ਼ੂ ਖੜ੍ਹਦੇ ਹੈਗੇ, ਗਰਮੈਸ਼ ਬਹਿੰਦੀ ਹੈ ਪਸ਼ੂ ਦੇ ਅੰਦਰ, ਅਤੇ ਚਾਰ ਵਗੈਰਾ ਨਾਲ ਲਾ ਲਓ ਜਾਂ ਵੈਸੇ ਕੁਦਰਤੀ ਤੌਰ 'ਤੇ ਲਾ ਲਓ, ਗਰਮੈਸ਼ ਕਰਕੇ ਹੀ ਮੱਝ ਪਿੱਛਾ ਦਿਖਾਉਂਦੀ ਹੈਗੀ।
ਠੀਕ ਹੈ, ਠੀਕ ਹੈ, ਹਾਂ,
ਇਹ ਠੰਡੀ ਦਵਾਈ ਹੈ, ਬਸ ਗਰਮੈਸ਼ ਕਰ ਦਿੰਦੀ ਹੈ ਮੱਝ ਦੇ ਅੰਦਰੋਂ ਅਤੇ ਮੱਝ ਪਿੱਛਾ ਦਿਖਾਉਣਾ ਬੰਦ ਹੋ ਜਾਂਦੀ ਹੈ।
ਹਾਂ। ਤੇ ਇਹ ਤਾਂ ਆਪਣੀ ਆ ਗਈ ਦਵਾਈ ਦਾ, ਕਿੰਨੇ ਪੈਸੇ ਲੈਣੇ ਆਪਾਂ ਇਹਦੇ?
ਹਾਂਜੀ ਹਾਂਜੀ। ਵੀਰੇ ਇਹ ਦੇਖੋ ਮੰਨ ਲਓ ਦਸ ਦਿਨ ਪਿਆ ਮੱਝ ਦੇ, ਪੰਦਰਾਂ ਦਿਨ ਪਿਆ, ਫੁੱਲ ਦਿਖਾਉਂਦੀ ਹੈ ਤਾਂ ਪੰਜ ਸੌ ਦੀ ਮੈਡੀਸਨ ਬਹੁਤ ਹੈ ਜੀ।
ਠੀਕ ਹੈ,
ਮਹੀਨਾ ਪਿਆ, ਸਵਾ ਮਹੀਨਾ ਪਿਆ, ਚਾਹੇ ਫੁੱਲ ਦਿਖਾਉਂਦੀ ਹੈਗੀ, ਪੂਰਾ ਵਜਨ ਦਿਖਾਉਂਦੀ ਹੈਗੀ, ਤਾਂ ਹਜ਼ਾਰ ਦੀ ਮੈਡੀਸਨ ਵਾਧੂ ਹੈ।
ਹੂੰ, ਹੂੰ, ਠੀਕ ਹੈ,
ਜੇ ਜ਼ਿਆਦਾ ਟਾਈਮ ਪਿਆ ਫਿਰ ਉਸ ਤੋਂ ਉੱਪਰ ਵੀ ਲੱਗ ਸਕਦੀ ਹੈਗੀ।
ਠੀਕ ਹੈ, ਠੀਕ ਹੈ, ਟਾਈਮ ਦੇ ਮੁਤਾਬਕ ਹੈ।
ਹਾਂਜੀ, ਜੇ ਟਾਈਮ ਦੇ ਮੁਤਾਬਕ ਹੈ ਜੀ। ਹਾਂਜੀ ਹਾਂਜੀ।
ਸੂਣ ਤੋਂ ਬਾਅਦ ਵੀ ਦਿੱਕਤ ਆਉਂਦੀ ਹੈ ਕੋਈ ਥੋੜੀ ਕਣੀ ਕੁ?
ਸੂਣ ਤੋਂ ਬਾਅਦ ਕੋਈ ਦਿੱਕਤ ਨਹੀਂ ਆਉਂਦੀ, ਜੇ ਮੈਡੀਸਨ ਪ੍ਰੋਪਰ ਦਊਗਾ ਬੰਦਾ ਕੋਈ ਦਿੱਕਤ ਨਹੀਂ ਆਊਗੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਇਹ ਤਾਂ ਆ ਗਈ ਆਪਣੀ ਭਾਰ ਦੀ ਬਾਈ ਕਾਲੇ, ਹੋਰ ਕੀ ਕੀ ਚੀਜ਼ਾਂ ਨੇ?
ਹਾਂਜੀ ਹਾਂਜੀ।
ਹੋਰ ਆਪਾਂ ਬਸ ਇਸੀ ਦਿੰਦੇ ਆਪਾਂ, ਇਹੀ ਦਵਾਈ ਦਿੰਦੇ ਹਾਂ ਵੀ ਗਰੰਟੀ ਨਾਲ ਦਿੰਦੇ ਆਪਾਂ ਤਾਂ।
ਹਾਂ, ਹੋਰ ਵੀ ਕਰ ਲੈ ਕੋਈ ਖੋਜ, ਕੋਈ ਪਸ਼ੂ ਕੋ ਬੱਚਾ ਭੁੱਲ ਜਾਂਦੀ ਆ।
ਦੇਖੋ ਚਾਹੇ ਉਹ ਆਪਾਂ ਦੱਸ ਸਕਦੇ ਹਾਂ, ਕੋਈ ਵੀ ਬੰਦਾ ਪਸ਼ੂ ਬਾਰੇ ਕੋਈ ਵੀ ਨੌਲੇਜ ਲੈ ਸਕਦਾ, ਜਿਵੇਂ ਕੋਈ ਪਸ਼ੂ ਗੱਭਣ ਨਾ ਹੁੰਦਾ ਹੋਵੇ ਕਿਸੇ ਦਾ, ਜਾਂ ਮੰਨ ਲਓ ਪਸ਼ੂ ਕਿਸੇ ਨੇ ਡੇਅਰੀ ਫਾਰਮ ਕਰਨਾ, ਨਿਊ ਕਰਨਾ ਹੈਗਾ, ਕੋਈ ਵੀ ਬੰਦਾ ਜਾਣਕਾਰੀ ਸਾਂਝੀ ਕਰ ਸਕਦਾ ਜੀ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ,
ਜਾਂ ਕੋਈ ਕਿਸੇ ਦੀ ਪਸ਼ੂ ਬੱਚਾ ਸਿੱਟਦਾ ਹੈਗਾ, ਜੋ ਵੀ ਜਾਣਕਾਰੀ ਬੰਦਾ ਸਾਂਝੀ ਕਰ ਸਕਦਾ ਜੀ ਆਪਣੀ।
ਹਾਂ, ਠੀਕ ਹੈ।
ਹਾਂਜੀ
ਤੈਂ ਚੱਲ ਤੂੰ ਚੌਦਾਂ ਮੱਝਾਂ ਲੈ ਕੇ ਆਉਣਾ, ਕਿੰਨਾ ਚਲੋ ਉਹਦੇ ਚ ਵਿੱਚੋਂ ਕਿੰਨਾ ਪ੍ਰੋਫਿਟ ਹੈ?
ਹਾਂਜੀ ਹਾਂਜੀ।
ਸਾਰਾ ਮੱਝਾਂ 'ਚ ਹੀ ਮੱਝਾਂ ਜੋੜਦਾ ਕਿ ਆਏ ਸਾਲ ਕਿ ਕਿੱਦਾਂ, ਜਾਂ ਆਪ ਹੋਰ ਇਨਵੈਸਟ ਜਾਂ ਲੋਨ ਕਰਾ ਕੇ ਕਿੱਦਾਂ ਚਲਾਇਆ ਤੂੰ?
ਨਾ ਨਾ ਜੀ, ਆਪਣਾ ਕੋਈ ਲੋਨ ਹੈ ਨਾ ਕੋਈ ਹੋਰ ਕੋਈ ਹੈ, ਬਸ ਆਪਾਂ ਮੱਝਾਂ 'ਚ ਹੀ ਮੱਝਾਂ ਲੈਤੀਆਂ ਅਤੇ
ਠੀਕ ਹੈ, ਪਹਿਲਾਂ ਚੌਦਾਂ ਮੱਝਾਂ ਦੀ ਦੁੱਧ ਪਾ ਕੇ ਫਿਰ ਉਹ ਚੋਂ ਮੱਝ ਖਰੀਦਣੀ।
ਹਾਂਜੀ ਹਾਂ, ਚੌਦਾਂ ਮੱਝਾਂ ਤੋਂ ਦੁੱਧ ਪਾ ਕੇ ਜਿੰਨੀਆਂ ਵੀ ਮੰਨ ਵੀ ਜੋ ਵੀ ਇਨਕਮ ਬਚਦੀ ਉਹ ਮੱਝਾਂ 'ਤੇ ਲਾ ਲੈਂਦੇ ਅਤੇ ਇੱਕ ਤੋਂ ਇੱਕ ਜੁੜਦੀ ਗਈ, ਮੱਝਾਂ ਰੱਖੀ ਗਈ।
ਹਾਂ, ਠੀਕ ਹੈ ਠੀਕ ਹੈ। ਐਵੇਂ ਮੱਝਾਂ ਹੁੰਦੀਆਂ ਗਈਆਂ ਇਕੱਠੀਆਂ, ਹੁਣ ਸੌ ਪਲੱਸ ਹੋ ਗਈ ਹੈ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਹੋਰ ਕੋਈ ਅੱਗੇ ਆਪਾਂ ਕੀ ਖੁਰਾਕ ਪਾ ਰਹੇ ਪਸ਼ੂਆਂ ਨੂੰ, ਜਿਵੇਂ ਆਪਾਂ ਦੇਖ ਰਹੇ ਹਾਂ ਕੀ ਢੰਗ ਹੈ ਵੀ ਜ਼ਿਆਦੇ ਪਸ਼ੂ ਤੋਂ ਕਿਵੇਂ ਦੁੱਧ ਆਪਾਂ ਜ਼ਿਆਦੇ ਲੈ ਸਕਦੇ ਹਾਂ?
ਜ਼ਿਆਦਾ ਦੇਖੋ ਜੀ, ਆਪਾਂ ਆਪਣਾ ਜਿਹੜੀ ਦੇਸੀ ਫੀਡ ਹੈ ਉਹੀ ਵਰਤਦੇ ਹਾਂ, ਦੇਸੀ ਫੀਡ ਦਾ ਫਾਰਮੂਲਾ।
ਠੀਕ ਹੈ ਠੀਕ ਹੈ
ਮੁੱਲ ਦੀਆਂ ਫੀਡਾਂ 'ਚ ਆਪਾਂ ਪੈਂਦੇ ਨੇਗੇ, ਕਿਉਂਕਿ ਮੁੱਲ ਦੀ ਫੀਡ ਦੇ ਵਿੱਚ ਯੂਰੀਆ ਰੇ ਪੈਂਦੀ ਹੈਗੀ। ਦੇਖੋ ਸਪੈਸ਼ਲ ਲਿਖਿਆ ਵੀ ਹੁੰਦਾ ਬੋਰੀ 'ਤੇ ਵੀ ਜੇ ਦੋ ਪਰਸੈਂਟ ਯੂਰੀਆ ਜਾਂ ਤਿੰਨ ਪਰਸੈਂਟ ਯੂਰੀਆ, ਪਰ ਉਸ ਨਾਲ ਪਸ਼ੂ ਦੁੱਧ ਦਾ ਕੱਢ ਜਾਂਦਾ ਹੈਗਾ।
ਠੀਕ ਹੈ। ਉਧਰਲੇ ਪਾਸੇ ਹੋ ਜਾ ਜੱਸੂ।
ਪਸ਼ੂ ਉਸ ਨਾਲ ਦੁੱਧ ਦਾ ਕੱਢ ਜਾਂਦਾ, ਪਰ ਪਸ਼ੂ ਸੁੱਕ ਜਾਂਦਾ ਹੈਗਾ, ਜਾਣੀ ਕਿ ਅਗਲੇ ਸੂਏ ਉਹ ਆਪਣੇ ਰੱਖਣ ਯੋਗ ਨਹੀਂ ਰਹਿੰਦਾ, ਰੱਖਣ ਯੋਗ ਵੀ ਨਹੀਂ ਰਹਿੰਦਾ।
ਠੀਕ ਹੈ, ਵੀਕਨੈਸ ਆਉਂਦੀ ਹੈ।
ਬਸ ਨਾ ਉਹਨੇ ਅਗਲੇ ਸੂਏ ਦੁੱਧ ਦਿੰਦਾ ਜੀ ਅਤੇ ਨਾ ਉਹ ਰਹਿੰਦਾ, ਮਨ ਵੀ ਗੱਭਣ ਨਹੀਂ ਹੁੰਦਾ, ਛੇਤੀ ਛੇਤੀ ਰਿਪੀਟਰ ਹੁੰਦਾ ਦੁਬਾਰਾ।
ਠੀਕ ਹੈ ਠੀਕ ਹੈ ਠੀਕ ਹੈ
ਅਤੇ ਜੇ ਆਪਾਂ ਵੀ ਜਿਹੜੀ ਹੁਣ ਆਪਾਂ ਫੀਡ ਬਣਾਉਂਦੇ, ਇਹ ਦੇਸੀ ਫੀਡ ਹੈਗੀ, ਇਹ ਸਮਾਨ ਹੈ, ਉਹ ਚੂੜੀਆਂ ਚਾਰੀਆਂ ਪਾਈਆਂ ਹੋਈਆਂ, ਛਿਲਕੇ ਵਗੈਰਾ ਪਾਏ ਹੁੰਦੇ, ਇਹ ਰੀਜਨ ਸਮਾਨ ਹੈ।
ਠੀਕ ਹੈ
ਕਣਕ ਲਾ ਲਓ, ਬੜੇਮੇ ਦੀ ਖਲ ਲਾ ਲਓ, ਛੋਲੇ ਲਾ ਲਓ। ਹੁਣ ਮੰਨ ਲਓ ਤੁਸੀਂ ਦੱਸੋ ਵੀ ਛੋਲਿਆਂ 'ਚ ਜ਼ਿਆਦਾ ਰਿਜ਼ਲਟ ਹੈ ਜਾਂ ਮੰਨ ਵੀ ਛੋਲਿਆਂ ਦੇ ਛਿਲਕੇ 'ਚ ਜ਼ਿਆਦਾ ਰਿਜ਼ਲਟ ਹੈ?
ਠੀਕ ਹੈ। ਲਿਖੇ ਜਾ ਛੋਲਿਆਂ 'ਚ ਜ਼ਿਆਦੇ।
ਛੋਲਿਆਂ 'ਚ ਰਿਜ਼ਲਟ ਹੈ।
ਹਾਂ,
ਛੋਲੇ ਹੁਣ ਮਹਿੰਗੇ ਆ, ਕੋਈ ਪਾਉਂਦਾ ਨਹੀਂ ਮੁੱਲ ਦਾ।
ਠੀਕ ਹੈ
ਇਹ ਮੰਨ ਵੀ ਤਾਂ ਕਰਕੇ ਆਪਾਂ ਆਪਣੀ ਦੇਸੀ ਫੀਡ ਬਣਾਉਂਦੇ ਹਾਂ ਜੀ, ਇਹਦਾ ਰਿਜ਼ਲਟ ਵੀ ਵਧੀਆ ਹੈਗਾ।
ਠੀਕ ਹੈ।
ਬਾਕੀ ਕਿਸੇ ਨੂੰ ਵੀ ਪੈ ਸਕਦੀ ਹੈ, ਸੂਣ ਵਾਲੀ ਨੂੰ ਵੀ ਪੈ ਸਕਦੀ ਹੈ, ਸੂਈ ਹੋਈ ਨੂੰ ਵੀ ਪੈ ਸਕਦੀ ਹੈ।
ਜ਼ਿਆਦਾਤਰ ਡੇਅਰੀਆਂ ਵਾਲੇ ਕੀ ਕਰਦੇ ਆ ਵੀ ਤੋਕੜ ਮੱਝਾਂ ਸੇਲ ਕਰ ਦਿੰਦੇ ਆ, ਆਪਾਂ ਕਿਵੇਂ ਕਰਦੇ ਆ?
ਹਾਂਜੀ ਹਾਂਜੀ। ਆਪਾਂ ਕਰ ਵੀ ਦਿੰਦੇ ਹਾਂ ਜੀ ਅਤੇ ਰੱਖ ਵੀ ਲੈਂਦੇ ਹੈਗੇ ਉਹ।
ਜਾਂ ਵੀ ਜ਼ਿਆਦਾਤਰ ਘਰੇ ਸਵਾਉਂਦੇ ਹੋ?
ਹਾਂ, ਜ਼ਿਆਦਾਤਰ ਘਰੇ ਸਮਾਉਂਦੇ, ਕਿਉਂਕਿ ਮੱਝ ਦੀ ਹੁਣ ਕੀਮਤ ਬਹੁਤ ਵੱਧ ਗਈ ਜੀ।
ਹੂੰ, ਘਰੇ ਸਵਾਉਣ 'ਚ ਹੀ ਫਾਇਦਾ ਹੈ।
ਅਤੇ ਗਾਹਾਂ ਬਾਕੀ ਦੁੱਧ ਵਾਲੀਆਂ ਗਾਹਾਂ ਕਿਹੜਾ ਮੂਹਰੇ ਮਨ ਵੀ ਤਿਆਰ ਖੜੀਆਂ ਵੀ ਆਪਾਂ ਨੂੰ ਉਹਦੀ ਮਿਲ ਜਾਣਗੀਆਂ, ਅਤੇ ਤਾਂ ਕਰਕੇ ਘਰੇ ਹੀ ਰੱਖ ਲੈਂਦੇ ਹਾਂ ਵੀ ਦੁਬਾਰੇ ਸਵਾ ਲੈਂਦੇ ਹਾਂ।
ਹਾਂ, ਦੁਬਾਰੇ ਆਏ ਉਹੀ ਗੱਲ ਆ ਵੀ ਜ਼ਿਆਦਾਤਰ ਪਸ਼ੂ ਬਾਈ ਘਰੇ ਹੀ ਸਵਾਉਂਦਾ। ਤੇ ਮੈਂ ਮੈਂ ਦੇਖਿਆ ਤੇਰੇ ਕੱਟੀਆਂ ਵੀ ਖੜੀਆਂ ਯਾਰ।
ਹਾਂਜੀ ਹਾਂਜੀ ਹਾਂਜੀ। ਕੱਟੀਆਂ।
ਵੀ ਡੈਰੀਆਂ ਵਾਲਾ ਪਤਾ ਕੀ ਚੀਜ਼ ਹੁੰਦਾ, ਸਿਸਟਮ ਹੁੰਦਾ ਵੀ ਸਾਵੇਂ ਪਸ਼ੂ ਉਹੀ ਹੋਣ ਜਿਹੜੇ ਇਨਕਮ ਦੇਣ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਹੁਣ ਕੱਟੀਆਂ ਕੱਟੀਆਂ ਅੱਜ ਕੋਈ ਇਨਕਮ ਨਹੀਂ ਹੈ ਤਾਂ ਅੱਗੇ ਜਾ ਕੇ ਬਣਨਾ।
ਠੀਕ ਹੈ ਜੀ।
ਇਹ ਕੀ ਸੋਚ ਕੇ ਰੱਖ ਰਹੇ ਹੋ?
ਇਹ ਕੱਟੀਆਂ ਸੋਚ ਕੇ ਵੀ ਰੱਖਿਆ। ਹੁਣ ਇੱਕ ਤਾਂ ਕੱਟੀ ਆਪਾਂ ਪਾਲਣੀ ਜੀ, ਪਹਿਲਾਂ ਝੋਟੀ ਆਪਣੀ ਪੰਜਾਹ ਸੱਠ ਹਜ਼ਾਰ ਦੀ ਵਿਕਣੀ, ਪਰ ਹੁਣ ਪੰਜਾਹ ਸੱਠ ਹਜ਼ਾਰ ਵਾਲੀ ਵੀ ਰੇਟ ਨਹੀਂ ਦੇਖੇ, ਮਾੜੀ ਤੋਂ ਮਾੜੀ ਵੀ ਲੱਖ ਦੀ ਜਾਊਗੀ।
ਠੀਕ ਹੈ, ਮਾੜੀ ਤੋਂ ਮਾੜੀ ਲੱਗ।
ਇੱਕ ਕੱਟੀ ਆਪਣੀ ਢਾਈ ਲੱਖ ਦੀ ਵਿਕਣੀ।
ਠੀਕ ਹੈ
ਅਤੇ ਪਹਿਲੀ ਗੱਲ ਤਾਂ ਆਪਾਂ ਮੱਝ ਚੰਗੀ ਰੱਖਦੇ ਹਾਂ। ਜੇ ਕੋਈ ਵੀ ਵੀਰ ਮੰਨ ਵੀ ਇਹ ਫਾਰਮ ਕਰਨਾ ਚਾਹੁੰਦਾ ਹੈਗਾ, ਇਹ ਕੰਮ ਨੂੰ ਮਨ ਬਿਜ਼ਨਸ ਬਣਾਉਣਾ ਚਾਹੁੰਦਾ ਹੈਗਾ, ਤਾਂ ਉਹ ਮੱਝ ਮਾੜੀ ਨਾ ਰੱਖੇ।
ਠੀਕ ਹੈ, ਹਾਂ ਹਾਂ, ਠੀਕ ਹੈ
ਪਹਿਲੀ ਗੱਲ ਤਾਂ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਹੋਵੇ ਘੱਟੋ ਘੱਟ ਮੱਝ ਥੱਲੇ, ਉਸ ਤੋਂ ਪਲੱਸ ਭਾਵੇਂ ਕਿੰਨਾ ਮਰਜ਼ੀ ਹੋਵੇ, ਉਸ ਦਾ ਬੱਚਾ ਵੀ ਪਲ ਜਾਂਦਾ ਹੈਗਾ।
ਠੀਕ ਹੈ ਠੀਕ ਹੈ ਠੀਕ ਹੈ।
ਬੱਚਾ ਵੀ ਗਾਹਾਂ ਚੰਗਾ ਤਿਆਰ ਹੋਊਗਾ ਅਤੇ ਉਹ ਦੁੱਧ ਦੀ ਪ੍ਰੋਡਕਸ਼ਨ ਵੀ ਵਧੀਆ ਦਊ ਮੈਂਸ, ਅਤੇ ਉਹਦੇ ਮੰਨ ਵੀ ਉਹਦੀ ਜੋ ਆਮਦਨ ਹੈ ਉਸ ਵਿੱਚ ਵੀ ਵਾਧਾ ਹੋਊਗਾ ਜੀ।
ਹਾਂ, ਠੀਕ ਹੈ। ਮਤਲਬ ਕਿ ਮੱਝ ਰੱਖਣੀ ਜੇ ਬਾਰਾਂ ਤੋਂ ਪਲੱਸ ਚੌਦਾਂ ਪੰਦਰਾਂ ਕਿਲੋ ਵਾਲੀ ਰੱਖੋ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਵੀ ਰੱਖੋ।
ਠੀਕ ਹੈ। ਜਿਹੜੀਆਂ ਤੇਰੀਆਂ ਕੱਟੀਆਂ ਨੇ ਸਾਰੀਆਂ ਚੰਗੇ ਦੁੱਧ ਵਾਲੀਆਂ ਨੇ ਪਾਲੀਆਂ?
ਹਾਂ, ਚੰਗੀਆਂ ਦੁੱਧ ਵਾਲੀਆਂ ਮੱਝਾਂ ਦੀਆਂ ਕੱਟੀਆਂ ਜੀ, ਮੰਨ ਵੀ ਹਾਂ ਫੇਰ ਹੀ ਰੱਖੀਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਕਿੰਨੇ ਬੰਦੇ ਕੰਮ ਕਰਦੇ ਬਾਈ ਉਰੇ?
ਬੰਦੇ ਜੀ ਆਪਣਾ ਤਿੰਨ ਲੇਬਰ ਦੇ ਬੰਦੇ ਹੈਗੇ ਜੀ।
ਠੀਕ ਹੈ, ਠੀਕ,
ਹਾਂਜੀ ਹਾਂਜੀ, ਕੁਛ ਬਾਕੀ ਆਪ ਮਿਹਨਤੀ ਪਰਿਵਾਰ ਦੇ ਨਾਲ ਲੱਗੇ ਨੇ ਜੀ।
ਠੀਕ ਹੈ।
ਹੁਣ ਕੰਮ ਕਰਨ ਤੇ ਇਹਦੇ ਪੁੱਛਣ।
ਕਿੰਨੇ ਘੰਟੇ ਸਵੇਰੇ, ਕਿੰਨੇ ਸ਼ਾਮ ਲੱਗਦੇ ਆ? ਤਿੰਨ ਚਾਰ ਘੰਟੇ ਤਾਂ ਸਵੇਰੇ ਨਾ ਤੇਰੇ।
ਤੇ ਸ਼ਾਮ ਨੂੰ ਹਾਂ ਸ- ਊਂ ਆਪਾਂ ਹੋਰ ਕੰਮਾਂ ਨੂੰ ਲਾ ਲਓ, ਸਵੇਰ ਤੇ ਸ਼ਾਮ ਦਾ ਕੰਮ ਹੈ ਜੀ। ਦੁਪਹਿਰੇ ਆਪਾਂ ਆਪਦੇ ਆਰਾਮ ਕਰ ਸਕਦੇ ਹਾਂ।
ਹਾਂ, ਠੀਕ ਹੈ।
ਦੂਸਰੀ ਗੱਲ, ਆਪਾਂ ਕਿਸੇ ਦੇ ਗੁਲਾਮ ਨਹੀਂ ਗੇ, ਆਪਣਾ ਆਪਦਾ ਕੰਮ ਹੈ ਜੀ।
ਹਾਂ,
ਅਤੇ ਸੁਬਾਹ ਲਾ ਲਓ ਚਾਰ ਕੁ ਘੰਟੇ ਸੁਬਾਹ ਲੱਗ ਜਾਂਦੇ ਆ, ਚਾਰ ਕੁ ਘੰਟੇ ਸ਼ਾਮ ਨੂੰ ਲੱਗ ਜਾਂਦੇ ਆ ਜੀ।
ਠੀਕ ਹੈ। ਅੱਠ ਘੰਟੇ ਡਿਊਟੀ ਆ, ਅੱਠ ਘੰਟੇ ਹੀ ਹਰੇਕ ਮੁਲਾਜ਼ਮ ਦੀ ਆ, ਅੱਠ ਘੰਟੇ ਹੀ ਇਹ ਹੈ, ਅੱਠ ਘੰਟੇ ਇਹ ਚ ਆ।
ਹਾਂ, ਅੱਠ ਘੰਟੇ ਡਿਊਟੀ। ਹਾਂ ਹਾਂਜੀ, ਅੱਠ ਘੰਟੇ ਮੁਲਾਜ਼ਮ ਦੀ ਹੈ ਜੀ। ਹਾਂਜੀ
ਵੀ ਵਧੀਆ ਬਾਈ ਯਾਰ, ਕਿਵੇਂ ਸੰਤੁਸ਼ਟ ਆ?
ਹਾਂਜੀ, ਵਧੀਆ ਸੰਤੁਸ਼ਟ ਹਾਂ ਜੀ ਮੈਂ ਤਾਂ।
ਹਾਂ,
ਮੈਂ ਤਾਂ ਕਹਿੰਦਾ ਵੀ ਬਾਕੀ ਮੇਰਾ ਸੁਪਨਾ ਹੈਗਾ, ਮੈਂ ਇੰਨੀਆਂ ਮੱਝਾਂ 'ਚ ਅਸਲ 'ਚ ਖੁਸ਼ ਨਹੀਂ, ਮੇਰਾ ਸੁਪਨਾ ਵੀ ਹਜ਼ਾਰ ਮੱਝ ਦਾ ਹੈਗਾ, ਵੀ ਉਹ ਕਰਨਾ ਪਰਮਾਤਮਾ ਨੇ, ਵੀ ਕਿੰਨੇ ਟਾਈਮ 'ਚ ਕਰਦਾ ਜਾਂ ਹੋਊ ਜਾਂ ਨਾ ਹੋਊ, ਉਹ ਉਹਦੇ ਹੱਥ ਹੈ ਜੀ।
ਠੀਕ ਹੈ। ਅੱਛਾ, ਵੀ ਆਪਾਂ ਸੌ ਤੇ ਨਹੀਂ ਰਹਿਣਾ, ਆਪਾਂ ਹਜ਼ਾਰ ਤੇ ਜਾਣਾ।
ਬਾਕੀ ਕੰਮ ਹਾਂਜੀ ਹਾਂਜੀ ਹਾਂਜੀ, ਬਾਕੀ ਕੋਈ ਵੀ ਕੰਮ ਨਾ ਕੋਈ ਮਾੜਾ ਹੈ ਨਾ ਕੋਈ ਚੰਗਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਹਰ ਇੱਕ ਕੰਮ ਆਪਣੀ ਜਗ੍ਹਾ ਹੈਗੀ। ਬੰਦੇ ਦੀ ਨੌਲੇਜ ਨੂੰ ਉਹਨੂੰ ਵਧਾਉਣਾ ਹੈਗਾ, ਬੰਦੇ ਦੀ ਨੌਲੇਜ ਨੂੰ ਘਟਾਉਣਾ।
ਠੀਕ ਹੈ,
ਬਾਕੀ ਜੇ ਪਰਮਾਤਮਾ ਸਾਥ ਦੇਵੇ ਫੇਰ ਹੀ ਕੰਮ ਵੱਧਦਾ ਹੈਗਾ, ਅਤੇ ਬੰਦਾ ਤਾਂ ਦੇਖ ਸਿਰਫ ਸਟਰਗਲ ਕਰੂਗਾ ਜੀ।
ਠੀਕ ਹੈ। ਤੇ ਇੱਕ ਚੀਜ਼ ਆ ਗਈ ਮੇਨ, ਮੈਂ ਤੇਰੇ ਦੇਖਿਆ ਮੱਝਾਂ ਦਾ ਜ਼ਿਆਦੇ, ਗਾਂ ਨਹੀਂ ਹੈਗੀ ਕੋਈ, ਹਨਾ?
ਹਾਂਜੀ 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 ਹਾਂਜੀ।
ਕੀ ਕਹਿਣਾ, ਇੱਕ ਅੱਧੀ ਹੋ ਸਕਦੀ ਹੈ। ਕੀ ਚੀਜ਼ ਕੀ ਇਹ ਕੀ ਕਾਰਨ ਹੋਇਆ ਵੀ ਗਾਵਾਂ ਕਿੰਨੀ ਜਮੀ ਨਹੀਂ?
ਦੇਖੋ ਜੀ, ਗਾਵਾਂ ਜਿਹੜੀਆਂ ਗਾਵਾਂ, ਜੇ ਮੰਨ ਲਓ ਬੰਦਾ ਸੌ ਗਾਮ ਰੱਖਦਾ ਹੈਗਾ, ਉਹ 'ਚੋਂ ਇੱਕ ਦੋ ਨੂੰ ਛੱਡ ਕੇ ਨੱਬੇ ਗਾਵਾਂ ਨੂੰ ਬਿਮਾਰੀ ਦਾ ਚਾਂਸ ਬਣਿਆ ਰਹਿੰਦਾ, ਰਿਸਕ ਬਹੁਤ ਜ਼ਿਆਦਾ ਹੈਗੇ।
ਹਾਂ, ਰਿਸਕ ਬਾਹਲਾ ਹਨਾ, ਰਿਸਕ ਬਾਹਲਾ ਯਾਰ ਫਾਰਮ ਦਾ।
ਅਤੇ ਜਿਹੜੀਆਂ ਮੱਝਾਂ ਸੌ 'ਚੋਂ ਇੱਕ ਦੋ ਬਿਮਾਰ ਹੁੰਦੀਆਂ, ਜੇ ਬੰਦਾ ਉਹਨਾਂ ਦੀ ਕੇਅਰ ਪੂਰੀ ਰੱਖਦਾ ਤਾਂ ਹੁੰਦੀਆਂ ਹੀ ਨਹੀਂ ਜੀ।
ਹਾਂ ਹਾਂ, ਮੱਝ ਖਰਾਬ ਵੀ ਹੁੰਦੀ ਹੈ ਤਾਂ ਵੀ ਤੈਨੂੰ ਦੇ ਕੇ ਜਾਊਗੀ ਫਿਰ।
ਹਾਂਜੀ। ਹਾਂ, ਦੇ ਕੇ ਜਾਓ ਜੀ। ਜੇ ਪੂਰੀ ਜੇ ਕਹਿਣ ਦਾ ਭਾਵ ਬੰਦਾ ਆਪਣੀ ਫੀਡ ਪਾਊਗਾ, ਉਹਦੇ ਪ੍ਰੋਪਰ ਉਹਦਾ ਖਿਆਲ ਰੱਖੂਗਾ ਗਰਮੀ ਸਰਦੀ ਤੋਂ, ਤਾਂ ਮੱਝ ਖਰਾਬ ਹੁੰਦੀ ਨਹੀਂ ਜੀ।
ਹਾਂ ਹਾਂ ਹਾਂ, ਹੁੰਦੇ ਨਹੀਂ।
ਹਾਂਜੀ, ਗਾਂ ਥੋੜ੍ਹੀ ਜਿਹੀ ਸਾਂਭ ਸੰਭਾਲ ਜ਼ਿਆਦਾ ਭਾਲਦੀ ਹੈ, ਜੋ ਮਤਲਬ ਵੀ ਹਰ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਗਾਂ ਰੱਖਣੀ ਜੀ।
ਹਾਂ, ਗਾਂ ਨੇ ਯਾਰ ਇੱਕ ਦੋ ਦਿਨ ਪੱਠੇ ਛੱਡ ਤੇ ਮੁੜ ਕੇ ਖੜੀ ਕਰਨੀ ਔਖੀ ਹੈ।
ਹਾਂਜੀ ਹਾਂਜੀ ਹਾਂਜੀ, ਖੜੀ
ਮੱਝ ਤੇਰੀ ਦਸ ਦਿਨਾਂ 'ਚ ਵੀ ਕਵਰ ਹੋ ਜਾਂਦੀ ਹੈ ਨਾ।
ਗਾਂ ਜੀ, ਗਾਂ ਦਾ ਹੋਰ ਹੈ, ਗਾਂ ਜੇ ਰੱਖੂ ਬੰਦਾ ਡਾਕਟਰ ਘਰੋਂ ਨਹੀਂ ਜਾਂਦਾ, ਚਾਹੇ ਤਾਂ ਉਹ ਆਪ ਡਾਕਟਰ ਹੋਵੇ ਤਾਂ ਰੱਖ ਸਕਦਾ, ਨਹੀਂ ਫਿਰ ਉਹ ਡਾਕਟਰ ਘਰੋਂ ਨਹੀਂ ਭੇਜ ਸਕਦਾ ਜੀ ਗਾਂ ਹੁਣ ਵੀ।
ਹਾਂ ਹਾਂ, ਜਾਂ ਡਾਕਟਰ ਜਾਂ ਰਿਸ਼ਤੇਦਾਰੀ ਡਾਕਟਰ ਨਾਲ ਹੋਣੀ ਚਾਹੀਦੀ ਹੈ ਸਾਡੇ ਵਾਂਗੂ, ਜਾਂ ਫਿਰ ਸਿਸਟਮ ਇਦਾਂ ਦੀ ਹੋਣਾ ਚਾਹੀਦਾ, ਜਾਂ ਆਪ ਸਿੱਖਣਾ ਪਊ, ਹਨਾ।
ਇਹ ਚੱਕਰ ਹੈ ਜੀ। ਹਾਂਜੀ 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 ਹਾਂਜੀ।
ਹਾਂ, ਕੋਈ ਵੀ ਭਰਾ ਜੇ ਗਾਵਾਂ ਦਾ ਫਾਰਮ ਕਰਦਾ ਨਾ ਮਿੱਤਰੋ, ਤਾਂ ਡਾਕਟਰੀ ਜਾਣਕਾਰੀ ਪਹਿਲਾਂ ਲੈਣੀ ਜ਼ਰੂਰੀ ਹੈ।
ਹਾਂ, ਕ- ਪੂਰੀ ਨੌਲੇਜ ਲੈ ਕੇ ਕੋਈ ਵੀ ਕੰਮ ਹੈ ਜੀ, ਅਸਲ ਤੋਂ ਨੌਲੇਜ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ।
ਹੂੰ
ਜੇ ਕੋਈ ਵੀ ਮੱਝਾਂ ਦਾ ਕੰਮ ਕਰਨਾ, ਜੇ ਕਿਸੇ ਬੰਦਾ ਪੈਸਾ ਹੁੰਦਾ ਵਿੱਚ ਲੋਕਾਂ ਕੋਲੇ ਵੀ ਆਪਾਂ ਤੀਹ ਪਾ ਲਾਂ ਇਕੱਠੀਆਂ, ਪਹਿਲਾਂ ਪੰਜ ਸੱਤ ਤੋਂ ਸਟਾਰਟ ਕਰੇ ਜੀ, ਵਧੀਆ ਮੱਝਾਂ ਪਾਵੇ, ਚਾਹੇ ਮੰਨ ਵੀ ਸੱਤ ਦੀ ਜਗ੍ਹਾ 'ਤੇ ਪੰਜ ਹੀ ਰੱਖ ਲਏ, ਫਿਰ ਹੌਲੀ ਹੌਲੀ ਉਹਨਾਂ ਦਾ ਇਨਕਮ ਅਤੇ ਖਰਚੇ ਦਾ ਪਤਾ ਲੱਗਦਾ ਰਹਿੰਦਾ ਹੈਗਾ ਕੀ ਉਹ ਦੁੱਧ ਦੀ ਸੇਲਿੰਗ ਹੈ।
ਹੂੰ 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 ਹੂੰ
ਅਤੇ ਦੂਸਰੀ ਗੱਲ, ਉਹ ਦੁੱਧ ਸ਼ਹਿਰ 'ਚ ਪੈਂਦਾ ਹੋਵੇ ਤਾਂ ਇਹ ਕੰਮ 'ਚ ਕਾਮਯਾਬੀ ਹੈ ਜੀ।
ਠੀਕ ਹੈ। ਐ ਨਹੀਂ ਹੈ ਵੀ ਇਕੱਲਾ ਪੈਸਾ ਨਹੀਂ ਯਾਰ, ਬੰਦੇ ਨੂੰ ਮਾੜਾ ਜਿਹਾ ਆਪ ਵੀ ਹਨਾ ਤੇ ਥੋੜਾ ਸੰਤੁਲਨ ਜਿਹਾ ਬਣਾ ਕੇ ਚੱਲਣਾ ਪਊਗਾ ਤਾਂ ਕਿਤੇ ਇਹ ਕਾਮਯਾਬ ਹੁੰਦੇ ਆ।
ਹਾਂਜੀ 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 ਹਾਂਜੀ
ਬਾਈ ਦਾ ਮੈਂ ਦੇਖਿਆ, ਦੇਖ ਫੁਹਾਰੇ ਲੱਗੇ ਹੋਏ ਆ।
ਹਾਂਜੀ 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 ਹਾਂਜੀ।
ਤੇ ਮੇਨ ਚੀਜ਼ ਮੈਨੂੰ ਤੇਰੀ ਇੱਕ ਹੋਰ ਵਧੀਆ ਲੱਗੀ, ਦੇਖ ਸਾਰੀਆਂ ਪਾਣੀ ਨਾਲ ਖੁਰਲੀਆਂ ਭਰੀਆਂ ਪਈਆਂ ਹਨਾ।
ਉਹ ਇਹ ਹੈ ਜੀ, ਮੰਨ ਵੀ ਹੁਣ ਆਪਾਂ ਸਵੇਰੇ ਭਰ ਦਿੰਦੇ ਹੈਗੇ ਤਾਂ ਦਿਨੇ ਕੱਢ ਨੀਰੇ ਵੇਲੇ, ਦਿਨੇ ਕੱਢਦੇ।
ਹਾਂ, ਠੀਕ ਹੈ,
ਹੁਣ ਕਈ ਮੱਝਾਂ ਆਪਾਂ ਜਦੋਂ ਪਾਣੀ ਪਿਲਾਉਂਦੇ ਹੈਗੇ ਉਸ ਟਾਈਮ ਨਹੀਂ ਪੀਂਦੀ, ਮੂਡ ਨਹੀਂ ਹੁੰਦਾ।
ਪੀਂਦੀਆਂ, ਠੀਕ ਹੈ,
ਅਤੇ ਜਿਵੇਂ ਹੁਣ ਆਪਾਂ ਬੰਦਾ ਵਿੱਚ ਹੁਣ ਰੋਟੀ ਖਾਣ ਦਾ ਮੂਡ ਨਹੀਂ ਹੁੰਦਾ, ਆਪਾਂ ਦੋ ਘੰਟੇ ਲੇਟ ਖਾ ਲੈਂਦੇ ਹਾਂ। ਹੁਣ ਪਸ਼ੂ ਹੈ ਤਾਂ ਬੰਨਿਆ ਹੋਇਆ, ਹੁਣ ਇਹਨੂੰ ਦੁਬਾਰੇ ਕੌਣ ਪਿਆਊਗਾ?
ਠੀਕ ਹੈ, ਹਾਂ,
ਹੁਣ ਖੁਰਲੀਆਂ ਦਾ ਇਹ ਸੁੱਖ ਹੈ। ਦੂਸਰੀ ਗੱਲ ਤਾਂ ਇਹਦੇ ਟਾਈਮ ਘੱਟ ਵੇਸਟ ਹੁੰਦਾ ਹੈਗਾ, ਪੰਜ ਸੱਤ ਮਿੰਟਾਂ 'ਚ ਖੁਰਲੀ ਭਰ ਜਾਂਦੀ ਹੈ, ਸਾਰੀਆਂ ਇੱਕੇ ਟਾਈਮ ਪੀਂਦੀਆਂ ਹੈਗੀਆਂ।
ਠੀਕ ਹੈ। ਹਾਂ, ਨੀਰਾ ਚੱਕ ਕੇ ਯਾਰ ਪਾਣੀ ਦੀ ਭਰ ਦੋ।
ਬਾਕੀ ਜਿਹੜੀ ਦਾ ਜਦੋਂ ਮਨ ਕਰਦਾ ਜਦੋਂ ਮਰਜ਼ੀ ਪੀ ਲਏ।
ਠੀਕ ਹੈ।
ਹਾਂਜੀ, ਵੀ ਇਹ ਨਹੀਂ ਵੀ ਆਪਣਾ ਪਸ਼ੂ ਕੋਈ ਤਿਹਾਇਆ ਰਹੂਗਾ।
ਪਾਣੀ ਜ਼ਿਆਦਾ ਪੀਊਗਾ ਤਾਂ ਦੁੱਧ ਜ਼ਿਆਦਾ ਬਣਾਊਗਾ ਨਾ।
ਪਾਣੀ ਨਾਲ ਹੀ ਦੁੱਧ ਬਣਾਊਗਾ। ਅਸਲ 'ਚ ਦੁੱਧ 'ਚ ਜਿਹੜਾ ਯੋਗਦਾਨ ਹੈ ਸੱਤਰ ਪਰਸੈਂਟ ਪਾਣੀ ਦਾ ਜੀ, ਤੀਹ ਪਰਸੈਂਟ ਖੁਰਾਕ ਦਾ।
ਤੇ ਜੇ ਜ਼ਿਆਦਾਤਰ ਵੀ ਜਿਵੇਂ ਪਸ਼ੂ ਨੂੰ ਘੰਟਾ ਕੁ ਪਸ਼ੂ ਪੱਠੇ ਖਾਣ ਨੂੰ ਬਹੁਤ ਹੁੰਦਾ, ਘੰਟੇ ਜਿਹੜਾ ਖਾ ਲੈਂਦਾ ਨਾ।
ਹਾਂਜੀ, ਬਹੁਤ ਹੈ ਜੀ ਪਾਣੀ। ਹਾਂਜੀ, ਘੰਟੇ 'ਚ ਖਾ ਲੈਂਦਾ ਪਸ਼ੂ ਜੀ।
ਜ਼ਿਆਦਾਤਰ ਨਾ ਪੱਠੇ ਹਰ ਟਾਈਮ ਖੁਰਲੀ ਦੇ ਮੂਹਰੇ ਵੀ ਨਹੀਂ ਰਹਿਣੇ ਚਾਹੀਦੇ।
ਹਾਂਜੀ ਹਾਂਜੀ
ਤੇ ਮੇਨ ਚੀਜ਼ ਚੱਲ ਆਪਾਂ ਤੇਰੀ ਦਵਾਈ ਤੇ ਆ ਜਾਂਦੇ ਆ ਫਿਰ, ਕਿਵੇਂ ਫਿਰ ਆਲ ਪੰਜਾਬ ਹਰਿਆਣਾ ਕਰ ਦੇਗਾ ਕੋਰੀਅਰ?
ਹਾਂਜੀ। ਹਾਂ, ਕੋਰੀਅਰ ਕਰਦੇ ਨੇ ਜੀ। ਬਾਕੀ ਗਾਹਕ ਬਹੁਤ ਆ ਰਹੇ ਹੈਗੇ।
ਹਾਂ,
ਆਪਾਂ ਇੱਕ ਦਿਨ ਦੇ ਲਾ ਲਓ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਆ ਰਹੇ ਹੈਗੇ। ਹਰਿਆਣਾ 'ਚ ਵੀ ਪਛਾਣ ਬਣੀ ਆ ਜੀ, ਮੰਨ ਵੀ ਤੁਸੀਂ ਪੁੱਛ ਸਕਦੇ ਹੋਗੇ।
ਪਛਾਣ ਬਣੀ ਹੈ ਕਾਲੇ ਵੀ ਉੱਥੇ ਵੀ ਦਵਾਈ ਦਿੰਦਾ ਕੋਈ ਬੰਦਾ? ਹਾਂ
ਅਤੇ ਬਾਕੀ ਫਾਇਦਾ ਵੀ ਹੁੰਦਾ ਜੀ, ਸੌ ਪਰਸੈਂਟ ਰਿਜ਼ਲਟ ਹੈ।
ਹਾਂ, ਠੀਕ ਹੈ,
ਦੇਖੋ ਆਪਣਾ ਜੇ ਆਪਾਂ ਸੌ 'ਚੋਂ ਕੀ ਕਹਿਣਾ ਵੀ ਸੌ 'ਚੋਂ ਇੱਕ ਪਸ਼ੂ ਹੋਵੇ, ਕੋਈ ਬੰਦੇ ਤੋਂ ਦਵਾਈ ਨਾ ਦਿੱਤੀ ਗਈ ਹੋਵੇ, ਦਵਾਈ ਅੰਦਰ ਜਾਣੀ ਚਾਹੀਦੀ, ਤੀਜੇ ਦਿਨ ਬੰਦ ਕਰ ਦਿਓ, ਚਾਹੇ ਪੂਰੀ ਬੱਚੇਦਾਨੀ ਬਾਹਰ ਨਿਕਲਦੀ ਹੋਵੇ।
ਠੀਕ ਹੈ, ਠੀਕ ਹੈ। ਜੇ ਪੂਰੀ ਬੱਚੇਦਾਨੀ ਬਾਹਰ ਨਿਕਲਦੀ ਹੋਵੇ, ਬਾਈ ਕਹਿੰਦਾ ਨਾ ਬਾ ਦਾਵਾ ਯਾਰ, ਇੰਨਾ ਦਾਵਾ ਬਾਈ ਕਹਿੰਦਾ ਗਰੰਟੀ ਆ, ਕਿਰਾਇਆ ਭਾੜਾ ਸਾਰਾ ਵਾਪਸ, ਪੈਸੇ ਤੱਕ ਵੀ ਵਾਪਸ ਮਿਲਣੇ।
ਹਾਂਜੀ ਹਾਂਜੀ ਹਾਂਜੀ। ਹੂੰ। ਤੇ ਤੇ ਦੂਸਰੀ ਗੱਲ, ਚਾਹੇ ਮੱਝ ਹੋਵੇ, ਚਾਹੇ ਗਾਂ ਹੋਵੇ, ਚਾਹੇ ਅਫਸਰ ਝੋਟੀ ਹੋਵੇ, ਚਾਹੇ ਗੱਭਣ ਹੋਵੇ, ਚਾਹੇ ਸੂਈ ਹੋਈ ਹੋਵੇ, ਇਹ ਸਾਰੀਆਂ ਹੀ ਪਸ਼ੂਆਂ 'ਤੇ ਕੰਮ ਕਰਦੀ ਹੈ।
ਹਾਂ ਹਾਂ ਹਾਂ, ਇਹਨੂੰ ਕੋਈ ਬੈਡ ਇਫੈਕਟ ਨਹੀਂ ਹੈਗਾ।
ਕੋਈ ਇਹਦਾ ਸਾਈਡ ਇਫੈਕਟ ਨਹੀਂ ਜੀ।
ਹਾਂ,
ਮੰਨ ਵੀ ਕਿਸੇ ਵੀ ਤਰ੍ਹਾਂ ਦਾ ਭਾਰ ਹੋਵੇ, ਚਾਹੇ ਗੋਹੇ ਵਾਲੀ ਜਗ੍ਹਾ ਹੋਵੇ, ਚਾਹੇ ਬਾਥਰੂਮ ਵਾਲੀ, ਮੰਨ ਵੀ ਕਿਸੇ ਤਰ੍ਹਾਂ ਦਾ ਭਾਰ ਇਹ ਛੱਡਦੀ ਨਹੀਂ ਗੀ ਜਿਹੜੀ ਆਪਣੀ ਮੈਡੀਸਨ ਹੈ ਜੀ।
ਚਾਹੇ ਕਿਸੇ ਵੀ ਤਰ੍ਹਾਂ ਦਾ ਹੋਵੇ। ਅੱਛਾ, ਬਾਰਾਂ ਚੀਜ਼ਾਂ ਨੂੰ ਰਲਾ ਕੇ ਬਣਾਈ ਹੋਈ ਦਵਾਈ ਆ ਬਾਈ ਕੋਲੇ ਇੱਕ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕਾਮਯਾਬ ਬਈ ਤੈਂ ਕੋਈ ਦੇ ਕੋਈ ਦੇ ਕੇ ਗਿਆ ਸੀ, ਕੋਈ ਕਿਸੇ ਨੂੰ ਦੱਸਿਆ?
ਅਤੇ ਉਹ ਦੇਣ ਵਾਲਾ ਤਾਂ ਉੱਪਰ ਵਾਲਾ ਦਿੰਦਾ ਜੀ, ਊਂ ਕੌਣ ਦਿੰਦਾ ਕਿਸੇ ਨੂੰ?
ਹਾਂ, ਨਹੀਂ ਆਪ ਕਿਵੇਂ ਵਰਤਿਆ ਤਾਂ ਕੀ ਕੀ?
ਬਸ ਵੀ ਕੁਦਰਤ ਆਪਾਂ ਟਰਾਇਲ ਲਾ ਕੇ ਦੇਖੇ ਪਹਿਲੀਆਂ ਸ਼ੁਰੂ ਤੇ, ਪਹਿਲਾਂ ਜਿਹੜੀਆਂ ਮੱਝਾਂ ਪੂਰੀ ਬੱਚੇਦਾਨੀ ਕੱਢ ਕੇ ਗਈਆਂ ਉਹਨਾਂ 'ਤੇ ਵੀ ਟਰਾਇਲ ਲਾ ਕੇ ਦੇਖੇ, ਆਪਣੇ ਕੋਲੋਂ ਖਰਚ ਕਰ ਕਰਕੇ ਵੀ ਟਰਾਇਲ ਕਰੇ।
ਹਾਂ, ਮਿਹਨਤ ਕਰੀ ਆ ਪਰ ਨਹੀਂ ਹੋਰ ਕੋਸ਼ਿਸ਼ ਕਰ ਰਹੇ ਤਾਂ ਤਾਂ ਚੱਲ ਤੇਰਾ ਹੋ ਗਿਆ ਕਾਮਯਾਬ।
ਹਾਂਜੀ ਹਾਂਜੀ।
ਹੋਰ ਕਰ ਰਿਹਾ ਕੋਈ ਕੋਸ਼ਿਸ਼ ਵੀ ਆਪਾਂ ਹੋਰ ਸਰਚ ਕਰੀਏ ਕੋਈ?
ਕੋਸ਼ਿਸ਼ ਕਰ ਦਿਆਂਗੇ ਵੀ ਪਰਮਾਤਮਾ ਜੀ ਸਾਥ ਦੇਊਗਾ ਤਾਂ ਫੇਰ ਹੀ ਕੁਛ ਹੋਊ ਆਪਣਾ, ਫੇਰ ਹੀ ਸਰਚ ਹੋਊਗੀ ਜੀ।
ਨਹੀਂ ਹੋਰ ਤੇਰੀ ਅੱਗੇ ਹੁਣ ਕਾਹ ਤੇ ਕੋਸ਼ਿਸ਼ ਹੈ ਵੀ ਆਪਾਂ ਕੀ?
ਹੋਰ ਜਿਵੇਂ ਅਧਰੰਗ ਵਗੈਰਾ ਜੀ, ਉਹਦਾ ਕੋਈ ਇਲਾਜ ਨਹੀਂ ਗਾ, ਉਹਦੀ ਆਪਾਂ ਕੋਸ਼ਿਸ਼ ਕਰ ਰਹੇ ਹੈਗੇ।
ਹੂੰ ਹੂੰ।
ਅਤੇ ਬਾਕੀ ਇੱਕ ਇੱਥੇ ਆਪਣੇ ਮੈਡੀਸਨ ਵੀ ਦਿੰਦੇ ਅਧਰੰਗ ਦੀ।
ਨਹੀਂ ਚੱਲ ਹੋਰ ਤੈਨੂੰ ਦੱਸਦਾ, ਜਿਵੇਂ ਪਸ਼ੂਆਂ ਨੂੰ ਭਾਰ ਇਹਦੀ ਜਿਵੇਂ ਇਸ ਵਾਰ ਆਈ ਆ ਵੀ ਨਵੀਆਂ ਤੂੜੀਆਂ ਦੀਆਂ ਬੰਨ ਦੀ ਸ਼ਿਕਾਇਤ ਤੇਰੇ ਤਾਂ ਨਹੀਂ ਆਈ ਕਿ?
ਨਾ, ਆਪਣੇ ਬੰਨ ਦੀ ਸ਼ਿਕਾਇਤ ਨਹੀਂ ਆਪਣੀ।
ਹਾਂ।
ਇਹ ਕਾਰਨ ਕੀ ਹੈ, ਇਹ ਜਦੋਂ ਫੀਡ 'ਚ ਆਪਾਂ ਵਧੀਆ ਆਪਣੇ ਅੱਖੀਂ ਮਿੱਠਾ ਸੋਡਾ ਪਾਵਾਂਗੇ, ਵੀ ਉਹਨੂੰ ਨਮਕ ਪਾਵਾਂਗੇ, ਜਦੋਂ ਫੀਡ ਆਪਣੇ ਸਾਹਮਣੇ ਤਿਆਰ ਹੋਊਗੀ, ਪਸ਼ੂ ਨੂੰ ਛੇਤੀ ਛੇਤੀ ਘਰ ਦੀ ਬੰਦਾ ਕੋਈ ਵੀ ਫੀਡ ਬਣ ਲੂ, ਪਸ਼ੂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ, ਠੀਕ ਹੈ।
ਕੁਦਰਤ ਵਜੋਂ ਦੇਖੋ ਜੇ ਆ ਗਈ ਤਾਂ ਆਪਾਂ ਕਹਿ ਨਹੀਂ ਸਕਦੇ।
ਨਹੀਂ ਹੈ ਕੋਈ ਹੈ ਕੋਈ ਜਿਹੜਾ ਵੀ ਪਸ਼ੂ ਨੂੰ ਤੇ ਘੋੜੇ ਨੂੰ, ਮੱਝ ਨੂੰ, ਗਾਂ ਨੂੰ ਦੇ ਬੰਨ ਦੀ ਆਉਂਦੀ ਆ ਸਮੱਸਿਆ ਵੀ ਕੋਈ ਬਣਾ ਰਿਹਾ ਕੋਈ?
ਦੇਖੋ। ਹਾਂਜੀ ਹਾਂਜੀ। ਆਪਣੇ ਜੀ ਅੱਜ ਤੱਕ ਅੱਜ ਤੱਕ ਕਿਵੇਂ ਲਾ ਲਓ, ਆਪਣੀ ਸਾਂਭ ਸੰਭਾਲ ਲਾ ਲਓ, ਆਪਣਾ ਖਾਣਾ ਪੀਣਾ ਲਾ ਲਓ, ਚਾਹੇ ਪਰਮਾਤਮਾ ਦੀ ਮਿਹਰ ਲਾ ਲਓ, ਅੱਜ ਤੱਕ ਆਪਣੇ ਬੰਨ ਦੀ ਸਮੱਸਿਆ ਨਹੀਂ ਆਈ।
ਠੀਕ ਹੈ।
ਇੰਨੇ ਪਸ਼ੂਆਂ ਚੋਂ ਇੱਕ ਪਸ਼ੂ ਨੂੰ ਵੀ ਬੰਨ ਦੀ ਸਮੱਸਿਆ ਨਹੀਂ ਅੱਜ ਤੱਕ।
ਕੋਈ ਹੈ ਨੁਸਖਾ ਉਹ
ਨਾ ਬੰਨ ਬਾਰੇ ਨਹੀਂ ਆਪਾਂ ਨੂੰ ਪਤਾ। ਐਵੇਂ ਦੇਖੋ, ਮੈਂ ਐਵੇਂ ਆਪਾਂ ਝੂਠ ਬੋਲਣੇ ਦੀ ਆਦਤ ਨਹੀਂ, ਹੁਣ ਆਪਾਂ ਕਹਿੰਦੇ ਵੀ ਐਵੇਂ ਬੰਨ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਤੇ ਨਾ ਆਪਣੇ ਕੋਈ ਬੰਨ ਪਿਆ ਅੱਜ ਤੱਕ।
ਅੱਗੇ ਕੋਸ਼ਿਸ਼ ਕਰਦੇ? ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਮਿੱਤਰੋ, ਅੱਜ ਬੋਲੋ ਜੀ।
ਹਾਂਜੀ, ਤੇ ਇੱਕ ਨੰਬਰ ਆਪਾਂ, ਹਾਂਜੀ, ਆਪਣਾ ਨੰਬਰ ਹੈ, ਕੋਈ ਵੀ ਵੀਰ ਪੁੱਛ ਸਕਦਾ, ਛਿਆਸੀ ਨੌ ਸੌ ਬਾਨਵੇਂ ਜੀ ਸੋਲਾਂ ਇੱਕ ਸੌ ਉਣੰਜਾ, ਛਿਆਸੀ ਨੌ ਸੌ ਬਾਨਵੇਂ ਜੀ ਸੋਲਾਂ ਇੱਕ ਸੌ ਉਣੰਜਾ।
ਹਾਂ, ਠੀਕ ਹੈ। ਸੋਲਾਂ ਇੱਕ ਸੌ ਉਣੰਜਾ, ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ, ਇਹ ਬਾਈ ਦਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ।
ਡੈਰੀ ਬਾਈ ਨੇ ਆਪ ਆਪਣੇ ਹੱਥੀਂ ਕਾਮਯਾਬ ਕਰੀ ਆ। ਪਿੰਡੋਂ ਚੌਦਾਂ ਪਸ਼ੂਆਂ ਨੂੰ ਲੈ ਕੇ ਆਉਂਦਾ ਲਹਿਰੇ ਗਾਗੇ। ਲਹਿਰਾ ਗਾਗਾ ਕੋਈ ਬਾਹਲਾ ਵੱਡਾ ਸ਼ਹਿਰ ਵੀ ਨਹੀਂ, ਪਰ ਛੋਟੇ ਸ਼ਹਿਰ 'ਚ ਕਾਮਯਾਬ ਕਰੀ ਆ।
ਬਸ ਇੱਕ ਮਿੰਟ, ਤੁਹਾਨੂੰ ਹੋਰ ਵੀ ਗੱਲ ਦੱਸਿਆ, ਆਪਣੇ ਕੋਲੇ ਮੱਝ ਸੀ ਇੱਕ, ਆਪਾਂ ਲਿਆਂਦੀ ਸੀ ਤੇ ਪਿਛਲੀ ਵਾਰ ਬੱਚੇਦਾਨੀ ਕੱਢ ਗਈ ਸੀ ਪੂਰੀ, ਲਿਆਂਦੀ ਸੀ ਰਾਤ ਨੂੰ, ਬੱਚੇਦਾਨੀ ਕੱਢ ਗਈ ਤੇ ਉਹ ਬੰਦੇ ਵੀ ਲੇਬਰ ਦੇ ਇਹਨਾਂ ਦੇ ਸਾਹਮਣੇ ਮੈਡੀਸਨ ਦਿੱਤੀ ਸੀ, ਮੁੜ ਕੇ ਰਿਸ਼ਟ ਪੁਸ਼ਟ ਉਹ ਮੁੜ ਕੇ ਆਹ ਸੂਆ ਵੀ ਸੂਪੀ, ਕੋਈ ਮਨ ਦਿੱਕਤ ਨਹੀਂ ਆਈ।
ਠੀਕ ਹੈ। ਹਾਂ ਹਾਂ, ਅਗਲੇ ਸੂਏ ਤੱਕ ਦੀ ਵੀ ਅਗਲੇ ਸੂਏ ਤੱਕ ਦੀ ਵੀ ਗਾਰੰਟੀ ਆ।
ਹਾਂਜੀ, ਤੇ ਤੁਸੀਂ ਪੁੱਛ ਵੀ ਸਕਦੇ ਹੋ। ਹਾਂਜੀ ਹਾਂਜੀ ਹਾਂਜੀ
ਤੇ ਕੰਮ ਬਾਈ ਦਾ ਬਹੁਤ ਵਧੀਆ, ਖੁੱਲਾ ਡੁੱਲਾ, ਵਧੀਆ ਡੇਅਰੀ ਆ, ਇਹੋ ਜੀ ਗੱਲ ਨਹੀਂ। ਤੇ ਬਾਕੀ ਮੇਨ ਚੀਜ਼, ਕਿਸੇ ਵੀ ਭਰਾ ਨੂੰ ਕੋਈ ਸਮੱਸਿਆ, ਕੋਈ ਭਾਰ ਕੱਢਦੀ ਆ ਮੱਝ, ਤਾਂ ਤੁਸੀਂ ਬਾਈ ਨੂੰ ਫੋਨ ਕਰੋ, ਕੋਰੀਅਰ ਕਰ ਦੂਗਾ।
ਹਾਂਜੀ
ਜ਼ਿਆਦਾ ਦੂਰ ਆ, ਨੇੜੇ ਤੇੜੇ ਵਾਲਿਓ ਤਾਂ ਆ ਕੇ ਲੈ ਜਿਓ, ਹਨਾ?
ਹਾਂਜੀ ਹਾਂਜੀ ਹਾਂਜੀ।
ਨੇੜੇ ਤੇੜੇ ਵਾਲੇ ਆ ਕੇ ਲੈ ਜਿਓ, ਜ਼ਿਆਦਾ ਦੂਰ ਆ ਤਾਂ ਪਹੁੰਚ ਨਹੀਂ।
ਚਲੋ ਜ਼ਿਆਦਾ ਦੂਰ ਅਗਲੇ ਦੀ ਇੱਛਾ ਦੇਖੋ ਆ ਵੀ ਸਕਦਾ ਜੀ, ਬੰਦੇ ਨੂੰ ਵਿੱਚ ਹੁਣ ਆਉਣ ਦਾ ਮਨ ਹੁੰਦਾ ਕਿ ਆ ਵੀ ਸਕਦਾ, ਆਪਾਂ ਨੂੰ ਵੀ ਕੋਈ ਨਾ ਕੋਈ ਪੂਰੀ
ਠੀਕ ਹੈ। ਹਾਂ, ਨਹੀਂ ਇਹ ਕਿੰਨਾ ਕੁ ਖਰਚਾ ਆਉਂਦਾ ਜੇ ਦੂਰ, ਜਿਵੇਂ ਆਪਾਂ ਜਲੰਧਰ ਅੰਮ੍ਰਿਤਸਰ ਭੇਜਣੀ ਹੋਵੇ?
ਇਹ ਕੁਰੀਅਰ ਦੇ ਲਾ ਲਓ ਜੀ ਢਾਈ ਸੌ ਰੁਪਏ ਖਰਚਾ ਆਉਂਦਾ।
ਉਹਦਾ ਕੋਈ ਖਾਸ ਨਹੀਂ ਯਾਰ, ਹਨਾ?
ਹਾਂਜੀ ਹਾਂਜੀ ਹਾਂਜੀ, ਉਹ ਅਗਲੇ ਦਾ ਉਸ ਤੋਂ ਵੱਧ ਖਰਚ ਹੋ ਜਾਂਦਾ।
ਹਾਂ ਹਾਂ, ਢਾਈ ਸੌ ਰੁਪਇਆ ਕੋਈ ਖਾਸ ਨਹੀਂ ਬਾਈ ਯਾਰ।
ਹਾਂਜੀ
ਤਾਂ ਤੁਸੀਂ ਆਪਣੇ ਘਰ ਬੈਠੇ ਮੰਗਾ ਸਕਦੇ ਹੋ, ਜ਼ਿਆਦਾ ਮਹਿੰਗੀ ਵੀ ਨਹੀਂ, ਫਾਇਦਾ ਸੌ ਪਰਸੈਂਟ ਹੋਊਗਾ।
ਹਾਂਜੀ
ਸਾਢੇ ਸੱਤ ਸੌ, ਹਜ਼ਾਰ ਬਾਰਾਂ ਸੌ ਦੀ ਗੱਲ ਹੈ। ਜੇ ਥੋੜਾ ਦਿਖਾਉਂਦੀ ਹੈ ਤਾਂ ਪੰਜ ਸੌ ਦੀ, ਢਾਈ ਸੌ ਕੋਰੀਅਰ ਦਾ, ਸਾਢੇ ਸੱਤ ਸੌ, ਹਜ਼ਾਰ ਬਾਰਾਂ ਸੌ ਮੰਨ ਕੇ ਚੱਲੋ ਜੇ ਕਿਸੇ ਭਰਾ ਨੇ ਮੰਗਾਉਣੀ ਹੈ, ਹਨਾ?
ਹਾਂਜੀ ਹਾਂਜੀ
ਤਾਂ ਕੋਈ ਵੀ ਭਰਾ ਦਾ ਪਸ਼ੂ ਪਿੱਛਾ ਦਿਖਾਉਂਦਾ ਤਾਂ ਬਾਈ ਨੂੰ ਜ਼ਰੂਰ ਮਿਲਿਓ।
ਹਾਂਜੀ ਹਾਂਜੀ।
ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਦੱਸਣਾ ਚਾਹੋਗੇ ਕੁਛ ਹੋਰ?
ਬਸ ਤੁਸੀਂ ਆਪਣਾ ਫਾਰਮ ਦਿਖਾ ਸਕਦੇ ਹੋ ਜੀ ਦਰਸ਼ਕਾਂ ਨੂੰ।
ਹਾਂ ਹਾਂ, ਉਹ ਆਪਾਂ ਕਲਿੱਪ ਲੈ ਲਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ ਮਿੱਤਰੋ, ਫੇਰ ਕਦੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਫਾਰਮ ਦੇ ਨਾਲ ਤੁਹਾਨੂੰ ਮਿਲਾਵਾਂਗੇ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।